ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲਗਭਗ 1.5 ਸਾਲ ਦੇ ਇੰਤਜ਼ਾਰ ਤੋਂ ਬਾਅਦ ਬਾਪੂ ਬਲਕੌਰ ਸਿੰਘ ਦੇ ਚਿਹਰੇ ਤੇ ਖੁਸ਼ੀਆਂ ਨਜ਼ਰ ਆ ਰਹੀਆਂ। ਬਹੁਤ ਵੱਡੀ ਮਿਹਰ ਅੱਜ ਪ੍ਰਮਾਤਮਾ ਦੀ ਹੋਈ ਹੈ ਇਸ ਪਰਿਵਾਰ ਦੇ ਉੱਪਰ। ਲਗਭਗ 1.5 ਸਾਲ ਦੇ ਇੰਤਜ਼ਾਰ ਤੋਂ ਬਾਅਦ ਤੇ ਕਰੋੜਾਂ ਪੰਜਾਬੀਆਂ ਦੀਆਂ ਅਰਦਾਸਾਂ ਦੇ ਸਦਕੇ ਅੱਜ ਵਾਹਿਗੁਰੂ ਦੀ ਮਿਹਰ ਹੋ ਗਈ ਹੈ। ਸਾਡਾ ਹਰਮਨ ਪਿਆਰਾ ਸ਼ੁਭਦੀਪ ਅੱਜ ਫੇਰ ਵਾਪਸ ਆ ਗਿਆ। ਸੋ ਅੱਜ ਮਾਤਾ ਜੀ ਦੇ ਚਿਹਰੇ ਤੇ ਵੀ 1.5 ਸਾਲ ਤੋਂ ਬਾਅਦ ਖੁਸ਼ੀਆਂ ਪਰਤ ਆਈਆਂ। ਸੋ ਬਹੁਤ ਹੀ ਸੁਭਾਗਾ ਦਿਨ ਚੜ੍ਹਿਆ। ਪ੍ਰਮਾਤਮਾ ਇਸ ਬੱਚੇ ਨੂੰ ਲੰਬੀਆਂ ਉਮਰਾਂ ਬਖਸ਼ੇ। ਤੁਸੀਂ ਦੇਖ ਸਕਦੇ ਹੋ ਬਾਪੂ ਬਲਕੌਰ ਸਿੰਘ ਦੇ ਵੱਲੋਂ ਸਟਾਫ ਦਾ ਧੰਨਵਾਦ ਕੀਤਾ ਜਾ ਰਿਹਾ ਤੇ ਅੱਜ 1.5 ਸਾਲ ਤੋਂ ਬਾਅਦ ਖੁਸ਼ੀਆਂ ਪਰਤੀਆਂ ਇਸ ਚਿਹਰੇ ਦੇ ਉੱਤੇ। ਸੋ ਬਹੁਤ ਵੱਡੀ ਅੱਜ ਖੁਸ਼ੀ ਪ੍ਰਮਾਤਮਾ ਨੇ ਇਸ ਪਰਿਵਾਰ ਨੂੰ ਦਿੱਤੀ ਹੈ। ਬੱਚੇ ਨੂੰ ਗੁੜ੍ਹਤੀ ਦਿੱਤੀ ਜਾ ਰਹੀ ਹੈ ਤੇ ਵਾਰ-ਵਾਰ ਜਿਹੜਾ ਸਟਾਫ ਦਾ ਧੰਨਵਾਦ ਬਾਪੂ ਬਲਕੌਰ ਸਿੰਘ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਅੱਜ ਇਸ ਖੁਸ਼ੀ ਦੇ ਵਿੱਚ ਬਾਪੂ ਬਲਕੌਰ ਸਿੰਘ ਜੀ ਹੋਰਾਂ ਦੇ ਵੱਲੋਂ ਕੇਕ ਵੀ ਕੱਟਿਆ ਗਿਆ ਹਸਪੀਟਲ ਦੇ ਵਿੱਚ ਤੇ ਪੂਰੇ ਸਟਾਫ ਦਾ ਜਿਹੜਾ ਮੂੰਹ ਮਿੱਠਾ ਕਰਾਇਆ ਗਿਆ। ਪੂਰੀ ਦੁਨੀਆ 'ਚ ਵਸਦੇ ਪੰਜਾਬੀ ਵੀ ਅੱਜ ਵਾਹਿਗੁਰੂ ਦਾ ਧੰਨਵਾਦ।